ਕਾਲੋ ਦੋ ਬੰਦੇ ਨੂੰ ਰੈਸਟ ਕਰਕੇ ਉਹਨਾਂ ਤੋਂ ਭਾਰੀ ਮਾਤਰਾ ਵਿੱਚ ਸਮੈਕ ਹੈਰਨ ਬਰਾਮਦ ਹੋਈ ਹੈ। ਤੇ ਇਹ ਜਿਹੜੀਆਂ ਨਸ਼ੇ ਦੇ ਲਈ ਆ ਇਹਦੇ ਐਂਡ ਤੱਕ ਪੁੰਜ ਜਾਵੇ ਤੇ ਇਹਨੂੰ ਨਸ਼ਾ ਮੁਕਤ ਕੀਤਾ ਜਾਵੇ ਇਹ ਕਿਉਂਕਿ ਬੜੀ ਪਵਿੱਤਰ ਧਰਤੀ ਆ ਪਰਮੇਸ਼ਰ ਦੀ ਅਕਾਲਪੁਰ ਗੁਰੂਆਂ ਅਨੁਸਾਰ ਗੁਰੂ ਅਪਿਰਾਸ਼ੀਮ ਉਹਨਾਂ ਦੀ ਧਰਤੀ ਹੈ। ਉਸ ਲੋ ਰਾਤ ਦਿਨ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਤਿਆਰ ਆ ਤੇ ਕਾਫੀ ਲੋਕ ਸਹਿਯੋਗ ਵੀ ਕਰ ਰਹੇ ਆ ਜਦੋਂ ਦਾ ਮੈਂ ਆ ਲੋਕਾਂ ਨੇ ਬਹੁਤ ਸਜਾਦ ਸਹਿਯੋਗ ਕੀਤਾ ਖਾਸ ਕਰ ਸਾਡੇ ਨਾਲ ਪ੍ਰੈਸ ਨੇ ਬਹੁਤ ਸਹਿਯੋਗ ਕੀਤਾ ਆ ਰਾਤ ਦਿਨ ਜਦੋਂ ਵੀ ਬੁਲਾਈਦਾ ਉਸੇ ਟਾਈਮ ਹਾਜ਼ਰ ਹੁੰਦੇ ਆ ਕਾਦੀਆਂ ਪੁਲਿਸ ਵੱਲੋਂ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਵਿੱਚੋਂ ਇੱਕ ਕੋਲੋਂ 10 ਗ੍ਰਾਮ ਹੈਰੋਇਨ ਅਤੇ ਦੂਜੇ ਕੋਲੋਂ 15 ਗ੍ਰਾਮ ਹੈਰੋਇਨ ਇੱਕ ਕੰਪਿਊਟਰ ਰਾਈਟ ਕੰਡਾ ਅਤੇ ਡਰੱਗ ਮਨੀ ਵੀ ਬਰਾਮਦ ਹੋਈ ਹੈ ਕਾਦੀਆਂ ਪੁਲਿਸ ਨੇ ਦਾਅਵਾ ਕੀਤਾ ਕਿ ਇਨ੍ਹਾਂ ਦੋਨਾਂ ਤੋਂ ਪੁੱਛਗਿੱਛ ਤੋਂ ਬਾਅਦ ਨਸ਼ੇ ਦੀ ਹੋਰ ਰਿਕਵਰੀ ਅਤੇ ਨਸ਼ਾ ਤਸਕਰਾਂ ਦੀਆਂ ਗ੍ਰਿਫਤਾਰੀਆਂ ਹੋਣ ਦੀ ਉਮੀਦ ਹੈ ਥਾਣਾ ਮੁਖੀ ਕਾਦੀਆਂ ਪਲਵਿੰਦਰ ਸਿੰਘ ਨੇ ਦੱਸਿਆ ਕਿ ਦੋ ਵੱਖ-ਵੱਖ ਨਸ਼ਾ ਤਸਕਰਾਂ ਨੂੰ ਵੱਖ-ਵੱਖ ਇਲਾਕਿਆਂ ਚੋਂ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਵਿੱਚੋਂ ਇੱਕ ਅਮਨ ਕੁਮਾਰ ਵਾਸੀ ਪੁਰਾਣਾ ਸਾਲਾ ਪਾਸੋਂ 10 ਗ੍ਰਾਮ ਹੈਰੋਇਨ ਦੂਜੇ ਰੋਬਿੰਦ੍ਰ ਪ੍ਰੀਤ ਵਾਸੀ ਕਾਦੀਆਂ ਪਾਸੋਂ 15 ਗ੍ਰਾਮ ਹੈਰੋਇਨ ਕੰਡਾ ਅਤੇ ਡਰੱਗ ਮਨੀ ਬਰਾਮਦ ਕੀਤੀ ਗਈ ਹੈ ਥਾਣਾ ਮੁਖੀ ਨੇ ਦੱਸਿਆ ਕਿ ਰੋਬਿੰਦ੍ਰ ਪ੍ਰੀਤ ਤੇ ਨਸ਼ਾ ਤਸਕਰੀ ਦੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਅਤੇ ਦੋਹਾਂ ਨੌਜਵਾਨਾਂ ਦੇ ਅਗਲੇ ਪਿਛਲੇ ਲਿੰਕ ਖੰਗਾਲੇ ਜਾ ਰਹੇ ਨੇ ਪੁਛਗਿਚ ਤੋਂ ਬਾਅਦ ਇਨਾ ਪਾਸੋਂ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਰਿਕਵਰੀ ਅਤੇ ਗ੍ਰਿਫਤਾਰੀਆਂ ਹੋਣ ਦੀ ਉਮੀਦ ਹੈ ਉਹਨਾਂ ਕਿਹਾ ਕਿ ਨਸ਼ਾ ਕਾਦੀਆਂ ਸ਼ਹਿਰ ਚ ਬਿਲਕੁਲ ਵੀ ਨਹੀਂ ਵਕਣ ਦਿੱਤਾ ਜਾਵੇਗਾ ਅਤੇ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਾ ਨਹੀਂ ਜਾਵੇਗਾ ਬੇਸ਼ੱਕ ਉਸਦਾ ਲਿੰਕ ਕਿੰਨੇ ਹੀ ਉੱਪਰ ਤੱਕ ਕਿਉਂ ਨਾ ਹੋਣ ਕਾਦੀਆਂ ਪੁਲਿਸ ਵੱਲੋਂ ਕੱਲ ਦੋ ਬੰਦੇ ਨੂੰ ਰੈਸਟ ਕਰਕੇ ਉਹਨਾਂ ਤੋਂ ਭਾਰੀ ਮਾਤਰਾ ਵਿੱਚ ਸਮੈਕ ਹੈਰੋਇਨ ਬਰਾਮਦ ਹੋਈ ਹੈ ਜਿਹੜਾ ਅਮਨ ਕੁਮਾਰ ਪੁੱਤਰ ਸੁਲੋਈ RAMਵਾਸੀ ਸ਼ਹਿਰਾ ਪੁਰਾਣਾਸਾਲਾ ਡਿਸਟ੍ਰਿਕਟ ਰਵਾਸਪੁਰ ਦਾ ਰਹਿਣ ਵਾਲਾ ਇਹਦੇ ਖਿਲਾਫ ਮੁਕਦਮਾ ਨੰਬਰ 83 1 ਕਾਰਡ 85 ਐਨਡੀਪੀਐਸ ਸੈਕਟਰ ਦਾ ਦਰਜ ਕੀਤਾ ਗਿਆ ਹੈ ਇਹਦੇ ਕੋਲ 10 ਗ੍ਰਾਮ ਹੈਰੋਨ ਬਰਾਮਦ ਹੋਈ ਹੈ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਆ ਉਤਾਰੇ ਜਾ ਰਹੇ ਆ ਇਹਨਾਂ ਤੋਂ ਇਹ ਤਾਂ ਮੁਸ਼ਪੜਤਾ ਜਾਰੀ ਹੈ ਦਾ ਰਮਾਂਡ ਹਸਲ ਕਰਕੇ ਇਹਦੇ ਜਿਹੜੇ ਬੰਦੇ ਆ ਹੋਰ ਵੀ ਅੱਗੇ ਨਾਮਿਨੇਟ ਕੀਤੇ ਜਾਣਗੇ ਤੇ ਉਹਨਾਂ ਨੂੰ ਬੰਦਿਆਂ ਨੂੰ ਵੀ ਜਲਦੀ ਜਿਹੜੇ ਲਿਆ ਕੇ ਸਰਾਖਾਂ ਦੇ ਪਿਛੇ ਧੱਕਿਆ ਜਾਵੇਗਾ ਇਸੇ ਤਰ੍ਹਾਂ ਇੱਕ ਰੋਬਰ ਪ੍ਰੀਤ ਸਿੰਘ ਐਲਿਸ ਚਿੜੀ ਜਿਹੜਾ ਪੁੱਤਰ ਹਰਵਿੰਦਰ ਸਿੰਘ ਮਲਾਕਾਦੀਆਂ ਜਿਹਦੇ ਖਿਲਾਫ ਪਹਿਲਾਂ ਵੀ ਕਾਫੀ ਐਨਡੀਪੀਐਸ ਅਕਲੀ ਮਕਦਮੇ ਦਰਜਿਆ ਇਹਦੇ ਕੋਲੋਂ 15 ਗ੍ਰਾਮ ਹੈਰੋਇਨ ਇੱਕ ਕੰਪਿਊਟਰ ਕੰਡਾ 5000 ਰੁਪਏ ਡਰੱਗ ਮਨੀ ਇੱਕ ਮੋਬਾਈਲ ਬਰਾਮਦ ਕੀਤਾ ਤਾਂ ਇਹਦੇ ਖਿਲਾਫ ਮਕਦਮਾ ਨੰਬਰ 84 27 ਕਾਰਡ 29 ਕਾਰਡ 85 ਐਨਡੀਪੀਐਸ ਸੈਕਟਰ ਦਰਜ ਕੀਤਾ ਗਿਆ ਇਹਦੇ ਵੀ ਜਿਹੜੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਸਾਰੇ ਉਹ ਲਿਖੇ ਜਾ ਰਹੇ ਆ ਇਹਨੂੰ ਵੀ ਜਲਦੀ ਵੀ ਹੋਰ ਇੱਥੇ ਗ੍ਰੈਫਤਾਰੀ ਹੋਣ ਦੀ ਵੀ ਆਸ ਆ ਤੇ ਹੋਰ ਬਰਾਮਦਗੀ ਹੋਣ ਦੀ ਵੀ ਆਸ ਆ ਦਾ ਜਲਦੀ ਜਿਹੜੇ ਆ ਉਹ ਅਗਲੇ ਅੱਗੋਂ ਇਹਨਾਂ ਦੇ ਕਾਰਵਾਈ ਕਰਕੇ ਅੱਗੋਂ ਜਿਹੜੇ ਬੰਦੇ ਅਰੈਸਟ ਕਰਕੇ ਉਹ ਜਲਦੀ ਤਰਸ ਨੂੰ ਫਿਰ ਦੁਬਾਰਾ ਦੱਸਿਆ ਜਾਏਗਾ ਵਿੱਚ ਹੋਰ ਵੀ ਕਾਫੀ ਬਰਾਮਦੀਆਂ ਹੋਣ ਦੀ ਆਸ ਹੈ ਇਹਨਾਂ ਵੀ ਲੋਕ ਜਿਹੜੇ ਆ ਪੁਲਿਸ ਦਾ ਸਹਿਯੋਗ ਕਰਨਾ ਪੁਲਿਸ ਰਾਤਨ ਉਹਨਾਂ ਦੀ ਰਾਖੀ ਵਾਸਤੇ ਤਤਪਰਿਆ 24 ਘੰਟੇ ਪੁਲਿਸ ਹਾਜ਼ਰਿਆ ਜਦੋਂ ਮਰਜੀ ਕਿਸੇ ਦੇ ਖਿਲਾਫ ਕੋਈ ਮੋਬਾਈਲ ਨੰਬਰ ਲੋਕਾਂ ਤੋਂ ਹੈਗੇ ਆ ਮੇਰੇ ਵੀ ਪੁਲਿਸ ਦੇ ਵੀ ਹੈਗੇ ਆ ਕੋਈ ਵੀ ਇਨਫੋਰਮੇਸ਼ਨ ਦੇਣੀ ਹੋਣਾ ਮੈਨੂੰ ਨਹੀਂ ਦੇਣੀ ਸੀਨੀਅਰ ਅਫਸਰਾਂ ਨੂੰ ਦੇ ਦੇਣਾ ਜਿੰਨਾ ਵੀ ਵਾਜਬ ਸਮਝਣ ਦੇਣਾ ਤਾਂ ਤਾਂ ਜੋ ਇਹ ਜਿਹੜੀ ਆ ਨਸ਼ੇ ਦੇ ਜਿਹੜੇ ਆ ਇਹਦੇ ਐਂਡ ਤੱਕ ਪੁੰਜ ਜਾਵੇ ਇਹ ਇਹਨੂੰ ਨਸ਼ਾ ਮੁਕਤ ਕੀਤਾ ਜਾਵੇ ਇਹ ਕਿਉਂਕਿ ਬੜੀ ਪਵਿੱਤਰ ਧਰਤੀ ਆ ਪਰਮੇਸ਼ਰ ਦੀ ਅਕਾਲ ਪੁਰਖ ਗੁਰੂ ਨਾਨਕ ਸਾਹਿਬ ਜੀ ਗੁਰੂ ਮੋਤੀ ਗਾਰਿਸ਼ੀਮ ਉਹਨਾਂ ਦੀ ਧਰਤੀ ਹੈ ਤਾਂ ਇਹ ਜਿਹੜੇ ਕਲੰਕ ਕਲੰਕਰ ਕੀਤਾ ਆ ਜਿਹਨਾਂ ਲੋਕਾਂ ਨੇ ਧਰਤੀ ਨੂੰ ਉਹਨਾਂ ਨੂੰ ਜਲਦੀ ਸਾਰਿਆਂ ਨੂੰ ਸਰਾਖਾਂ ਦੇ ਪਿਛੇ ਤੱਕ ਜਾਊਗਾ ਤਾਂ ਇਹਨੂੰ ਨਸ਼ਾ ਮੁਕਤ ਕੀਤਾ ਜਾਊਗਾ ਪੁਲਿਸ ਲੋ ਰਾਤ ਦੇਣਾ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਤਿਆਰ ਆ ਤੇ ਕਾਫੀ ਲੋਕ ਸਹਿਯੋਗ ਵੀ ਕਰ ਰਹੇ ਆ ਜਿੰਦਾਂ ਮੈਂ ਆ ਲੋਕਾਂ ਨੇ ਬਹੁਤ ਸਜਾਦ ਸਹਿਯੋਗ ਕੀਤਾ ਖਾਸ ਕਰ ਸਾਡੇ ਨਾਲ ਪ੍ਰੈਸ ਨੇ ਬਹੁਤ ਸਹਿਯੋਗ ਕੀਤਾ ਆ ਰਾਤ ਦਿਨ ਜਦੋਂ ਵੀ ਬੁਲਾਈਦਾ ਉਸੇ ਟਾਈਮ ਹਾਜ਼ਰ ਹੁੰਦੇ ਆ ਔਰ ਗਾਇਬ ਗਾਇਓ ਸਾਰਾ ਸਾਨੂੰ ਜੋ ਵੀ ਅਸੀਂ ਕੋਈ ਇਸ ਤਰ੍ਹਾਂ ਸਮਝਨੇ ਆ ਉਹ ਸਾਨੂੰ ਇਨਫੋਰਮੇਸ਼ਨ ਵੀ ਕਰਾ ਦਿੰਦੇ ਬਹੁਤ ਵਧੀਆ ਚੱਲ ਰਿਹਾ ਤੇ ਜਲਦੀ ਜਿਹੜੇ ਨਸ਼ੇ ਵਾਲੇ ਆ ਜਿੰਨੇ ਵੀ ਨਸ਼ੇ ਦੇ ਸਤਾ ਕਰਾ ਉਹ ਭਾਵੇਂ ਕੋਈ ਕੁਝ ਵੀ ਕਿਉਂ ਨਹੀਂ ਆ ਉਹਨੂੰ ਬਖਸ਼ਿਆ ਨਹੀਂ ਜਾਊਗਾ